ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇਸ ਘਰ ਦੇ ਵਿੱਚ ਆਪਣੀ ਪਹਿਲੀ ਵੀਡੀਓ ਵਾ ਤੇ ਨਵਾਂ ਹੀ ਕੰਮ ਜਿਹੜਾ ਸ਼ੁਰੂ ਕੀਤਾ ਵੀਰ ਜੀ ਹੁਣਾਂ ਨੇ। ਇੱਕ ਤੁਹਾਨੂੰ ਮੱਝ ਦਿਖਾਉਣੀ ਆ, ਚੰਗੇ ਕੱਦ ਕਾਠ ਵਾਲੀ, ਚੰਗੇ ਪਿੱਠ ਪੁੜੇ ਵਾਲੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਗਾਂ ਵੀ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਭਾਜੀ, ਵਧੀਆ।
ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਵਧੀਆ। ਹੋਰ ਡਿਪਟੀ ਭਾਈ, ਤੁਸੀਂ ਅੱਜ ਇੱਥੇ ਜੇ?
ਅੱਜ ਇੱਥੇ ਆ ਵੀਰ ਦੀ ਮੈਂ ਬਣਾਈ ਹੈ ਵੀਡੀਓ।
ਅੱਛਾ,
ਹਾਂਜੀ ਹਾਂਜੀ, ਕੰਮ ਕੀਤਾ ਸੀ ਨਵਾਂ ਨਵਾਂ ਸ਼ੁਰੂ ਤੇ ਆਂਦਾ ਸੀ ਚਲੋ ਬਣਾਈਏ ਵੀਡੀਓ, ਅੱਜ ਮੈਂ ਬਣਾ ਦਿੰਨੇ ਆ।
ਠੀਕ ਆ, ਠੀਕ ਹੈ ਆ। ਚਲੋ ਠੀਕ, ਪਹਿਲੀ ਵਾਰੀ ਚਲੋ ਕਈ ਵਾਰੀ ਹੋ ਜਾਂਦਾ ਵਾ।
ਗਾਈ ਘਰ ਦੀ ਆ ਤੇ ਮੱਝ ਲਿਆਂਦੀ ਆ। ਹਾਂਜੀ ਹਾਂਜੀ, ਪਹਿਲੀ ਵਾਰੀ ਚਲੋ ਸੰਗ ਜੇ ਥੋੜਾ ਜਿਹਾ।
ਠੀਕ ਆ, ਠੀਕ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ ਤੁਸੀਂ ਆਪਣਾ ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਦਿਲਬਾਗ ਸਿੰਘ ਵੀਰ ਜੀ, ਪਿੰਡ ਚੱਕ ਮੀਰੀ ਖਾਂ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 81969 87262।
ਹਾਂਜੀ, ਠੀਕ ਆ। ਤੇ ਨਵਾਂ ਸ਼ੁਰੂ ਕੀਤਾ ਕੰਮ ਫਿਰ?
ਹਾਂਜੀ, ਦੂਜਾ ਨੰਬਰ ਲਿਖ ਲਓ, 98550 17753।
ਠੀਕ ਹੈ, ਠੀਕ ਹੈ।
ਹਾਂਜੀ
ਤੇ ਮੱਝ ਲਿਆਂਦੀ ਤੇ ਗਾਂ ਘਰ ਦੀ?
ਹਾਂਜੀ ਵੀਰ ਜੀ, ਗਾਂ ਘਰ ਦੀ ਜੇ ਤੇ ਮਹੀਂ ਆਪਾਂ ਲਿਆਂਦੀ ਜੇ, ਤੇ ਗਾਂ ਦੇ ਵੇਚਣ ਦੇ ਆਪਣੇ ਵਿਚਾਰ ਨਹੀਂ, ਤੇ ਵੀਰ ਕਹਿੰਦਾ ਫਿਰ ਦੋ ਡੰਗਰ ਪਾ, ਕਿਉਂਕਿ ਇਹ ਜਰਸੀ ਵੱਛੀ ਆ, ਆਪਣੇ ਕੋਲ ਦੂਜਾ ਸੂਆ ਸੂਣ ਲੱਗੀ ਆ।
ਅੱਛਾ, ਠੀਕ ਆ, ਠੀਕ। ਅੱਛਾ, ਠੀਕ ਆ, ਠੀਕ
ਹਾਂਜੀ, ਬਹੁਤ ਚੰਗੀ ਆ। ਤੇ ਵੀਰ ਆਂਦਾ ਫਿਰ ਜੇ ਦੋ ਡੰਗਰ ਪਾਈਏ ਜੇ ਪਾਉਣੇ ਆ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਫਿਰ ਦੇ ਦਿੰਦੇ ਆ।
ਠੀਕ ਆ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਚੋਇਆ ਇਹਦੇ ਤੋਂ?
ਇਹਨੇ ਪਹਿਲੇ ਸੂਏ ਵੀਰ ਜੀ 20 ਕਿਲੋ ਆਪਣੇ ਕੋਲ ਦੁੱਧ ਦਿੱਤਾ, ਇਹਦੀ ਆਪਣੇ ਕੋਲ ਵੀਡੀਓ ਵੀ ਮਗਰਲੀ ਵੀ ਹੈਗੀ ਜੀ।
ਅੱਛਾ, ਪਿਛਲੇ ਸੂਏ ਦੀ।
ਹਾਂ, ਪਿਛਲੇ ਸੂਏ ਦੀ। ਹਾਂਜੀ ਹਾਂਜੀ ਹਾਂ, ਕਿਉਂਕਿ ਜਰਸੀ ਵੱਛੀ ਇਹਦੇ ਆਪਣੇ ਵੇਚਣ ਦੇ ਵਿਚਾਰ ਨਹੀਂ, ਚਲੋ ਵੀਰ ਦੇ ਕਹਿਣ ਤੇ ਮੈਂ ਕਿਹਾ ਚਲੋ ਦੇ ਦਈਏ ਹੁਣ, ਅਜੇ 10 ਦਿਨ ਰਹਿੰਦੇ ਜੇ ਇਹਦੇ।
ਠੀਕ ਆ, ਤੇ ਠੀਕ ਹੈ, ਠੀਕ ਹੈ ਜੀ, 10 ਦਿਨ ਰਹਿੰਦੇ ਆ। ਤੇ ਯਾਰ ਕੀ ਕਿੰਨਾ ਦੁੱਧ ਚਵਾ ਜੂਗੀ ਇਹ?
ਹਾਂਜੀ ਹਾਂਜੀ ਹਾਂਜੀ। ਐਰਕੀ ਵੀਰ ਜੀ ਪਹਿਲਾਂ ਨੇ 20 ਚ ਆਇਆ, ਐਰਕੀ ਤੇ 20 22 ਕਿਲੋ ਦੀ ਆਰਾਮ ਨਾਲ ਉਮੀਦ ਨਹੀਂ, ਤੇ 20 ਕਿਲੋ ਤਾਂ ਹੈਗਾ ਹੀ ਆ।
ਚਲੋ ਫਿਰ ਤੋਰੀਏ ਹਾਂ ਇੱਕ ਵਾਰੀ ਇਹਨੂੰ। ਬਾਕੀ ਜੇ ਤਿਆਰ ਹੋਣੀ ਆ।
ਹਾਂਜੀ
ਪਿਛਲੇ ਸੂਵੇ ਦੀ ਵੀਡੀਓ ਵੀ ਵੀਰ ਜੀ ਹੁਣਾਂ ਕੋਲ ਹੈਗੀ ਆ, ਉਹਨੇ ਸਾਨੂੰ ਵੀ ਦਿਖਾਉਂਦੇ ਸੀ, ਚੰਗੀ ਤਿਆਰ ਹੋਈ ਸੀ ਪਿਛਲੇ ਸੂਵੇ ਵੀ ਜਿਹੜੀ ਇਹ। ਇਹ ਘਰ ਦੀ ਆ ਜਿਹੜੀ ਵੀਰ ਜੀ ਹੁਣਾਂ ਦੀ, ਤੇ ਮੱਝ ਜਿਹੜੀ ਲਿਆਂਦੀ ਆ, ਜੇ ਕੰਮ ਨਵਾਂ ਹੀ ਸ਼ੁਰੂ ਕੀਤਾ ਵਾ।
ਹਾਂਜੀ ਹਾਂਜੀ, ਇਹ ਵੀਰ ਜੀ ਘਰ ਦੀ ਹੈ।
ਹਾਂਜੀ, ਲੈ ਆਓ ਜੀ। ਬਾਕੀ ਇਹ ਆ ਕਿ ਸਵੇਰੇ ਸਵੇਰ ਦਾ ਟਾਈਮ ਆ ਤੇ ਨਵਾਈ ਨਵੂਈ ਉਹਦੇ ਕਰਕੇ ਥੋੜਾ ਜਿਹਾ ਰੰਗ ਆਪਾਂ ਨੂੰ ਇੱਧਰ ਉੱਧਰ ਲੱਗ ਸਕਦਾ। ਉਸ ਤਰ੍ਹਾਂ ਜਿਹੜਾ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਤੇ ਬੋਡੀ weight ਵੀ ਚੰਗਾ। ਪਸ਼ੂ ਦੋ ਵਾ ਤੇ ਦੋਵੇਂ ਚੰਗੇ ਆ। ਅਜੇ ਦਿਨ 10 ਖੜਦੀ ਆ ਤੇ ਚੰਗੀਆਂ ਹਵਾਨੇ 'ਚ ਢਿੱਲਾਂ ਢੁੱਲਾਂ ਵਾ ਜਿਹੜੀਆਂ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਤੁਸੀਂ ਮੈਂ ਤਾਂ ਨਾ ਵੀਰ ਜੀ ਕਰ ਦੋ ਸਿਆਣੇ ਜੀ, ਤੁਸੀਂ ਰੋਜ਼ ਵੇਚਣ ਡੇ, ਅਸੀਂ ਤਾਂ ਪਹਿਲੀ ਵੇਚਣੀ।
ਜਾਇਜ਼ ਜਿਹਾ ਕਰ ਦਈਏ ਫਿਰ,
ਕਰ ਦੋ ਵੀਰ ਜੀ।
ਡਿਪਟੀ ਵੀ ਨਹੀਂ ਕਰ ਦੂੰਗਾ।
ਚੱਲ ਕੋਈ ਗੱਲ ਨਹੀਂ, ਦੱਸੋ ਇੱਕ ਵਾਰੀ ਤੁਸੀਂ, ਫਿਰ ਤਾਂ ਕੋਈ ਗੱਲ ਨਹੀਂ, ਕਰਾ ਦਿੰਦੇ ਮਾਨਤਾਨ।
ਚਲੋ ਵੀਰ ਜੀ 60,000 ਦੀ ਦੇ ਦਾਂਗੇ ਹੁਣ।
60,000 ਦੀ ਦੇ ਦੋਗੇ।
ਹਾਂਜੀ,
ਵਿੱਚੋਂ ਕਰਨਾ ਮਾਨਤਾਨ ਹੋਰ?
ਆ ਵੀਰ ਤੋਂ ਕਰਾਓ ਕਾਰ ਵੀਰ ਮਾਨਤਾਨ।
ਹੋ ਜਾਊਗਾ ਵੀਰ ਜੀ ਮਾਨਤਾਨ, ਹੋ ਜਾਊਗਾ।
ਕਿੰਨਾ ਕਰੀਏ ਦੱਸ?
ਕਿੰਨਾ ਕਰ ਦਈਏ?
ਜਿੰਨਾ ਵੀ ਹੋਊਗਾ ਕਰ ਦਾਂਗੇ ਵੀਰ ਜੀ।
ਅੱਛਾ, ਮੌਕੇ ਤੇ ਹੋ ਜਾਊਗਾ।
ਮੌਕੇ ਤੇ
ਮੌਕੇ ਤੇ ਕਰਾਂਗੇ।
ਇਹ ਆ ਕਿ ਫੋਨ ਲਾਵੇ ਕੋਈ ਇੱਕ ਵਾਰੀ, ਹਨਾ?
ਕਰ ਦਾਂਗੇ।
ਫੋਨ ਲਾ ਦੇ ਕੋਈ ਗੱਲ ਨਹੀਂ।
ਬਾਕੀ ਵੀਰ ਜੀ ਇਹਦੀ 4 4.5 ਫੈਂਟ ਆ, ਜਰਸੀ ਵੇਖ ਲਓ ਤੁਸੀਂ ਹੈਗੀ ਜੇ, ਬੰਨ ਵਾਲਾ ਤੇ ਅੰਤ ਬੰਨੇ ਕੋਈ ਨਹੀਂ ਛੱਡਦੀ।
ਅੱਛਾ, ਤੇ ਬਾਕੀ ਮੌਸਮ ਗਾੜੀ ਗਰਮੀ ਦਾ। ਅੱਛਾ, ਪੂਰੀ
ਹਾਂਜੀ ਹਾਂ,
ਵੀਰ ਜੀ, ਸਾਡੇ ਕੋਲ ਵੈੜ ਦੀ
ਤਿਆਰ ਹੁੰਦੀ ਹੈ।
ਬਿਲਕੁਲ ਆਪਣੇ ਘਰ ਦੀ ਏ।
ਗਰੰਟੀ ਹੋਊਗੀ।
ਠੀਕ ਆ, ਕਿਉਂਕਿ ਇਹਦਾ ਤਾਂ ਚਲੋ ਸੂਆ ਤੁਸੀਂ ਚੋਇਆ ਨਾ ਘਰੇ।
ਹਾਂ ਹਾਂ, ਇਹਦਾ ਸੂਆ ਆਪਾਂ ਚੋਇਆ ਜੇ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਮੱਝ ਵੀ ਦਿਖਾ ਦੀ ਫਿਰ।
ਮੱਝ ਦੀ।
ਮੱਝ ਤੇ ਪੂਰੀ ਆਪਣੀ ਜਿੱਡੀ ਲੱਭ ਕੇ ਲਿਆਂਦੀ ਜੇ।
ਹਾਂਜੀ, ਮੱਝ ਪੂਰੀ।
ਮੱਝ ਇਹਦੇ ਨਾਲ
ਮੱਝ ਵੇਖ ਲਓ
ਆਹ ਦੇਖ
ਉੱਚੀ ਆ।
ਤੁਸੀਂ ਜਿਹੜਾ ਫਰਕ ਜੇ।
ਸਕਦੇ ਜੇ, ਪੂਰੇ ਵੀਰ ਜੀ ਹੁਣਾਂ ਦੀ ਹਾਈਟ ਦੀ ਜਿੱਡੀ ਆਉਂਦੀ ਆ,
ਹਾਂ, ਬੜੀ ਤਕੜੀ ਮੈਂ ਭਾਜੀ।
ਚੰਗੇ ਕੱਦ ਕਾਠ ਦੀ ਆ ਤੇ ਸਾਂਭੀ ਵੀ ਪੂਰੀ ਕਿਸੇ ਵੀਰ ਨੇ ਰੀਝ ਨਾ ਵਾ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਜੀ।
ਇਹ ਦਲਬਾਗ ਨੂੰ ਪਲੀ ਆ ਇਹ।
ਸਿੱਧੀ ਵੀਰ ਜੀ ਇੱਕ ਵਾਰੀ ਬਾਹਰ ਨਹੀਂ ਤੋਰਦੇ ਆ।
ਬਾਹਰ ਖੁੱਲੀ ਤੋਰ ਦੇ।
ਹਾਂ, ਦੇਖ ਸਕਦੇ ਜੇ, ਪੂਰੇ ਪਿੱਠ ਪੁੜੇ ਵਾਲੀ ਆ। ਉਧਰੋਂ ਆਪਾਂ ਨੂੰ ਵੀਰ ਜੀ ਹੁਣੀ ਤੋਰਦੇ ਦਿਖਣ ਨਹੀਂ ਤੇ ਗੱਡੀ 'ਚ ਵੀ ਕੱਲੀ ਪਊਗੀ ਜਿਹੜੀ ਮੈਂ।
ਖੋਲ ਦਿਆ ਕਰ ਦਿਲ, ਕੋਈ ਨਹੀਂ, ਦੋ ਚਾਰ ਯਾਰ ਤਾਂ ਹੀ ਦਿਖਾਂਗੇ।
ਵੇਖ ਲਓ ਵੀਰ ਜੀ ਕੱਦ ਕਾਠ।
ਹਾਂ, ਦੇਖ ਸਕਦੇ ਜੀ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਜਿਹੜਾ ਚੰਗਾ ਹੀ ਪੈਂਦਾ ਵਾ। ਇੱਕ ਵਾਰੀ ਸਿੱਧੀ ਲੈ ਜਾ ਫੇਰ ਵੀਰ ਜੀ, ਤੋਰ ਦਈਏ ਚੰਗੀ ਤਰ੍ਹਾਂ। ਅਜੇ ਗੱਭਣ ਆ, ਅਜੇ ਤਿਆਰ ਹੋਣੀ ਆ।
ਯਾਰ ਤੇ
ਹਾਂ, ਦੇਖ ਸਕਦੇ ਪਿੱਠ ਪੁੜੇ ਦਾ ਇੱਕ ਵਾਰੀ। ਤੇ ਹਵਾਨਾ ਵੀ ਕੰਪੈਕਟ ਹੀ ਆ ਜਿਹੜਾ ਇਹਦਾ। ਲੈ ਆ ਵੀਰ ਜੀ, ਬੰਦ ਹੀ ਇਹਨੂੰ ਹੁਣ। ਬਾਕੀ ਜਿਹੜੇ ਵੀਰ ਸ਼ੌਕੀਨ ਆ ਚੰਗੀਆਂ ਝੋਟੀਆਂ ਰੱਖਣ ਦੇ, ਉਹਨਾਂ ਵੀਰਾਂ ਵਾਸਤੇ ਹੀ ਆ ਜਿਹੜੀ ਇਹ। ਬਾਕੀ ਕੋਈ ਵੀਰ ਇੱਕ ਵਾਰੀ ਇੱਥੇ ਆ ਕੇ ਪਸੰਦ ਕਰਕੇ ਵੇਖ ਕੇ ਖੜੇ।
ਟਾਈਮ ਕਿੰਨਾ ਕੁ ਲੈ ਜੂਗੀ?
ਅਜੇ ਤੇ 10 ਤੋਂ 15 ਤੋਂ ਲੈ ਜੂਗੀ, ਕਿਉਂਕਿ ਅਜੇ ਤੇ ਇਹਨੇ ਬੰਨਾ, ਘਰ ਵਾਲੇ ਕਹਿੰਦੇ ਸੀ ਵੀ 20 ਕਿਲੋ ਦੁੱਧ ਅਸੀਂ ਕੱਢਿਆ ਦੂਜੇ ਸੂਏ ਦਾ।
ਅੱਛਾ ਦਾ। ਅੱਛਾ
ਹਾਂਜੀ, ਤੀਜੇ ਸੂਏ ਸਹੀ ਸੂਣੀ ਹੈ, ਕਹਿਣ ਨੂੰ ਭਾਵੇਂ ਦੂਜੇ ਕਹੀਏ ਹੀ ਆਪਾਂ।
ਅੱਛਾ, ਠੀਕ ਆ।
ਹਾਂ
ਤੀਸਰਾ ਸੂਆ ਜਿਹੜਾ ਇਹਨੇ ਸੂਣਾ ਵਾ
ਹਾਂਜੀ,
ਹਾਂਜੀ ਹਾਂਜੀ ਹਾਂਜੀ
ਤੇ ਚੰਗੀ ਤਿਆਰ ਹੋਣੀ ਆ।
ਥੱਲੇ ਹੁੰਦੀ ਸਾਗ ਮੱਝ।
ਹਾਂਜੀ ਹਾਂਜੀ। ਠੰਡੀ ਠੁੰਡੀ ਵੀਰ ਜੀ ਪੂਰੀ ਆ, ਵੇਖੋ ਕੋਈ ਗੱਲ ਨਹੀਂ ਇਹੋ ਜਿਹੀ।
ਠੀਕ ਹੈ ਜੀ।
ਹਾਂਜੀ ਹਾਂਜੀ, ਆ ਵੇਖੋ।
ਥਣ ਵੀ ਦਿਖਾ ਦਈਏ ਤੇ ਲਾਗੇ ਤੇ ਇੱਕ ਵਾਰੀ।
ਹਾਂ
ਆਹ ਦੇਖ ਸਕਦੇ ਜੀ। ਬਾਕੀ ਹੁਣ ਨਵਾਈ ਨਵੂਈ ਉਹਦੇ ਕਰਕੇ ਥੋੜੀ ਕੁ ਪਸਮੀ ਆ।
ਹਾਂਜੀ, ਆ ਮਗਰੋਂ ਵੀਰ ਜੀ ਦਿਖਾ ਦਿਓ ਤੁਹਾਨੂੰ, ਪਿੱਛੋਂ ਦਿਖਾ ਦਿਓ, ਪੂਰੀ ਠੰਡੀ ਠੰਡੀ ਜੀ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਦੇ ਚਵਾਈ ਜਾਊਗੀ?
20 ਕਿਲੋ ਵੀਰ ਜੀ ਘਰਦਿਆਂ ਆਖਿਆ ਵੀ ਦੂਜੇ ਸੂਏ ਦਾ ਚੋਇਆ ਜਿਹਦਾ।
ਅੱਛਾ,
ਹਾਂਜੀ, ਤੇ ਅੱਗੋਂ ਕੀ ਵੀਰ ਜੀ ਆਪਣੀ ਸਮਝ ਕਰੇ, ਸਾਡੀ ਘਰ ਦੀ ਤਾਂ ਨਹੀਂ, ਆਹਾਂ ਤਾਂ ਪੈਸੇ ਦੇ ਕੇ ਲੈਣ ਦੀ ਅਗਲਿਆਂ ਦੇਣੇ ਆ।
ਠੀਕ ਹੈ ਜੀ। ਠੀਕ ਹੈ, ਆਪਣੀ ਸਮਝ ਨਾਲ ਕੋਈ ਵੇਖ ਲੇ ਹਨਾ ਕਿੰਨਾ ਕੁ ਦੁੱਧ ਚਵਾ ਜਾਊਗੀ।
ਹਾਂਜੀ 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 ਹਾਂਜੀ। ਆਪਣੀ ਇੱਥੇ ਵੀਰ ਜੀ ਜਿਹਨੇ ਕਰਨੀ ਆ ਤਸੱਲੀ ਕਰੇ, ਜਦੋਂ ਸਾਡੀ ਗਾਂ ਦੀ ਗਰੰਟੀ ਕੋਈ ਨਹੀਂ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਥਣ ਥੁਣ ਪਾਸ ਸਾਰੇ?
ਹਾਂ, ਥਣ ਬਿਲਕੁਲ ਵੀਰ ਜੀ ਪਾਸ ਹੈ, ਆਪਣੀ ਤਸੱਲੀ ਕਰਨ।
ਤੇ ਇਹਦਾ ਮੁੱਲ
ਇਹਦਾ ਮੁੱਲ ਤੇ ਵੀਰ ਜੀ ਵੇਖ ਲਓ ਤੁਸੀਂ ਵੀ ਵੀਡੀਓ ਪਾਉਣੀ ਰਹੇ ਜੇ।
ਜਾਇਜ਼ਾ ਕਰੀ,
ਹਾਂਜੀ,
ਜਾਇਜ਼ਾ ਕਰ ਦਈਏ ਫਿਰ।
ਅੱਜ ਦੇ ਤੇ ਬਾਜ਼ਾਰ ਦੇ ਨਾਲ ਸਮੇਂ ਦੇ ਨਾਲ ਵੀਰ ਜੀ ਅੱਜ ਜਿਹੜੀ ਆ 140 ਦੀ ਮੈਂ ਦੇ ਦਿਆਂ।
140 ਦੀ ਦੇ ਦੋਗੇ?
ਹਾਂ, ਅੱਜ ਸੂਈ ਦਾ ਮੁੱਲ ਹੋਰ ਹੋਊਗਾ।
ਅੱਛਾ, ਠੀਕ ਹੈ।
ਹਾਂ, ਅੱਜ ਦਾ ਰੇਟ ਹੈ।
ਜੇ ਕੋਈ ਆਵੇ ਇੱਥੇ ਕੋਈ ਮਾਨਤਾਨ ਹੋ ਜਾਊਗਾ ਮੌਕੇ ਤੇ?
ਹੋ ਜਾਊਗਾ ਵੀਰ ਜੀ ਮੌਕੇ ਤੇ।
ਖੁੱਲਾ ਨਹੀਂ, ਖੁੱਲਾ ਕਰ ਦਿਓ ਥੋੜਾ ਮਾਨਤਾਨ, ਕੋਈ ਫੋਨ ਲਾਵੇ ਇੱਕ ਵਾਰੀ।
ਬਿਲਕੁਲ ਥੋੜਾ ਬਹੁਤਾ ਵੀਰ ਜੀ।
ਠੀਕ ਹੈ ਵੀਰ ਜੀ।
ਠੀਕ ਹੈ ਜੀ।
ਬਾਹਲਾ ਵੀ ਖੁੱਲਾ ਨਾ ਕਰਾਈ ਜਾਓ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਨਹੀਂ, ਬਸ ਵੀਰ ਜੀ ਠੀਕ ਆ। ਤੁਸੀਂ ਚਲੋ ਗੁਰੂ ਰਾਮਦਾਸ ਵਰਗੇ ਨੇ ਐਡੀ ਮਹੀਂ ਵੀਰ ਜੀ 80,000 ਦੀ ਦੁੱਧ।
ਠੀਕ ਹੈ, ਬਾਕੀ ਚਲੋ ਏਡੀਆਂ ਜਾਨ ਨਾ ਉੱਧਰ।
ਉਹ ਤਾਂ ਹੀ ਉਦਾਂ ਹੀ ਵੇਖ ਜੂਗੀ। ਦੂਜੀ ਮੱਝ ਦੇਣੀ ਓ?
ਹਾਂ, ਦੂਜੀ ਮੈਂ ਨਾ ਚੈੱਕ ਕਰਾ ਲਈ, ਟਾਈਮ 40 ਕੁ ਦਿਨ ਹੀ ਜੀ।
ਦੂਜੀ ਮੱਝ। ਵੱਡੀ ਮੱਝ ਉਗਾਂ ਦੇ ਦੇ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਸੰਦ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ।
ਆ ਤਸੱਲੀ ਕਰੇ ਵੀਰ ਜੀ। ਨਹੀਂ, ਹਾਂਜੀ।